ਪਹਿਲਾਂ ਤਾਂ ਨਾ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਛੋਟੇ ਸੱਦੇ 'ਤੇ ਮੇਰੇ ਸਾਰੇ ਭਰਾ ਆ ਜਾਂਦੇ ਹੈ ਅਤੇ ਮੇਰੇ ਕੋਲ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਕੋਈ ਲਫ਼ਜ਼ ਹੈ ਨਹੀਂ ਅਤੇ ਮੇਰੀ ਜਿਹੜੀ ਗੱਲ ਹੁੰਦੀ ਹੈ ਬਹੁਤ ਦੂਰ ਤੱਕ ਜਾਂਦੀ ਹੈ ਅਤੇ ਅਸਰ ਵੀ ਬਹੁਤ ਹੁੰਦਾ।
ਬਾਈ ਜੀ ਪਿੱਛੇ ਚੁੱਪ ਕਰ ਜਾਓ ਜੀ ਸਾਰੇ ਜਣੇ।
ਹੁਣ ਅੱਜ ਜਿਹੜੀ ਗੱਲ ਹੈ ਟੈਂਡਰਾਂ ਬਾਰੇ ਵੀ ਹੈ, ਕਿਉਂ ਕੰਮ ਬਹੁਤ ਚੱਲ ਪਏ, ਮਾਈਨਿੰਗ ਬਾਰੇ ਵੀ ਹੈ, ਸੈਂਟਰ ਦੇ ਪੈਸੇ ਬਾਰੇ ਵੀ ਹੈ। ਟੈਂਡਰ ਜਿਹੜੇ ਪਾਉਣੇ ਹੈ, ਪਹਿਲਾਂ ਤਾਂ ਚਾਰ ਸਾਲ ਟੈਂਡਰ ਕੋਈ ਹੋਏ ਨਹੀਂ ਗੇ, ਹੁਣ ਟੈਂਡਰ ਹੋਏ ਹੈ। ਟੈਂਡਰ ਹੈਗੇ ਔਨਲਾਈਨ, ਕਿਸੇ ਦਾ ਇਹ 'ਚ ਕੋਈ ਲੱਲਾ ਭੱਬਾ ਨਹੀਂ ਅਤੇ ਟੈਂਡਰ ਪਾਉਣ ਵਾਸਤੇ ਪੂਰੇ ਮਤਲਬ ਕਿ ਕਾਨੂੰਨ ਹੈ ਇੱਕ, ਉਹ 'ਚ ਸਾਰੇ ਕਾਗਜ਼ ਦਿੱਤੇ ਜਾਂਦੇ ਆ, ਸਾਰਾ ਤਾਂ ਟੈਂਡਰ ਪੈਂਦੇ ਹੈ। ਜੇ ਵਧੇ ਹੋਏ ਜਿਹੜੇ ਭਾਅ ਹੈ ਪੂਰੇ ਸਿਰੇ 'ਤੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਘੱਟ ਰੇਟ, ਮਤਲਬ ਡੀ ਐਨ ਜਿਹੜੇ ਗੌਰਮੈਂਟ ਦੇ ਰੇਟ ਆ ਉਦੋਂ ਅਸੀਂ ਘੱਟ ਪਾਉਂਦੇ ਹਾਂ। ਕਈ ਮਹਿਕਮੇ 'ਚ ਵੱਬ ਵੀ ਜਾਂਦੇ, ਮੇਰੀ ਨਾਲ ਵੱਬ ਵੀ ਜਾਂਦੇ ਆ, ਅਸੀਂ ਘੱਟ ਪਾਉਂਦੇ ਹਾਂ। ਅਸੀਂ ਜੇ ਘੱਟ ਰੇਟ ਦੋ ਤਿੰਨ ਪਰਸੈਂਟ ਰੇਟ ਪਾਉਂਦੇ ਹਾਂ ਅਤੇ ਜਦੋਂ ਟੈਂਡਰ ਖੁੱਲ੍ਹਦੇ ਹੈ ਤਾਂ ਉਦੋਂ ਇੱਕ ਨਵੇਂ ਕਿਸਮ ਦੀ ਬਲੈਕਮੇਲਿੰਗ ਸ਼ੁਰੂ ਹੋਈ ਹੈ ਜਿਹੜੀ ਇੱਦੋਂ ਪਹਿਲਾਂ ਕਿਤੇ ਨਹੀਂ ਹੋਈ। ਉਹ ਇਹ ਆ ਵੀ ਤੁਹਾਡੇ ਤਿੰਨ ਪਰਸੈਂਟ ਟੈਂਡਰ ਡਾਊਨ ਹੈ, ਵੀ ਨਹੀਂ ਜੀ ਇਹ ਤਾਂ ਨੌ ਪਰਸੈਂਟ ਕਰੋ। ਵੀ ਔਨਲਾਈਨ ਟੈਂਡਰ ਦਾ ਫਿਰ ਕੀ ਫਾਇਦਾ, ਫਿਰ ਤੁਸੀਂ ਬੋਲੀ ਕਰਾ ਲਿਆ ਕਰੋ। ਜੇ ਅਸੀਂ ਨੌ ਪਰਸੈਂਟ ਵੀ ਅਸੀਂ ਨੌ ਪਰਸੈਂਟ ਨਹੀਂ ਕਰਦੇ, ਤੁਸੀਂ ਨੌ ਪਰਸੈਂਟ ਨਹੀਂ ਕਰਦੇ ਜੀ, ਫਿਰ ਅਫਸਰ ਸਿੱਧੇ ਸ਼ਰਮ ਵੀ ਸਾਨੂੰ ਪੈਸੇ ਦਿਓ, ਫਿਰ ਅਸੀਂ ਉੱਤੇ ਕਨਵੈਂਸ ਕਰਾਂਗੇ, ਜਾਂ ਤਾਂ ਪੈਸੇ ਦਿਓ ਜਾਂ ਟੈਂਡਰ ਡਾਊਨ ਕਰੋ, ਇਹਨੂੰ ਬੰਦ ਕਰ। ਇਹ ਸਾਡਾ ਬੜੀ ਦੁਬਿਧਾ 'ਚ ਅਸੀਂ ਫਸੇ ਹੋਏ ਹਾਂ। ਸੀ ਐਮ ਸਾਹਿਬ ਕਹਿੰਦੇ ਆ ਵੀ ਕਰਪਸ਼ਨ ਖਤਮ ਹੋ ਗਈ, ਕੋਈ ਅਫਸਰ ਪੈਸੇ ਨਹੀਂ ਮੰਗਦਾ, ਕੰਮ ਬਹੁਤ ਵਧੀਆ ਕਰਨਗੇ। ਤੁਹਾਨੂੰ ਕੰਮਾਂ ਦੀ ਮੈਂ ਵੀ ਮੈਂ ਗੱਲ ਦੱਸਦਾ। ਹੁਣ ਬਠਿੰਡੇ ਮੰਡੀ ਬੋਰਡ 'ਚ ਅੱਜ ਤੋਂ ਵੀਹ ਦਿਨ ਪਹਿਲਾਂ ਟੈਂਡਰ ਹੋਏ ਸੀਗੇ। ਉਹ 'ਚ ਅਸੀਂ ਸਾਡੀ ਐਸੋਸੀਏਸ਼ਨ ਨੇ ਇੱਕ ਮਤਾ ਪਾਇਆ ਸੀਗਾ ਵੀ ਜੇ ਕੋਈ ਠੇਕੇਦਾਰ ਗਲਤ ਕੰਮ ਕਰੂਗਾ ਤਾਂ ਐਸੋਸੀਏਸ਼ਨ ਦੇ ਵਿਰੁੱਧ ਹੋ ਕੇ ਨਾ ਭਰਾਵਾਂ ਨੂੰ ਵੀ ਦੱਸੂਗੀ, ਪ੍ਰੈਸ ਨੂੰ ਵੀ ਦੱਸੂਗੀ, ਅਫਸਰਾਂ ਨੂੰ ਵੀ ਕਹੂਗੀ ਇਹਨੂੰ ਕੱਢ ਦਿਓ, ਇਹ ਕਾਲੀ ਭੇਡ ਹੈ। ਇੱਕ ਵਿਸ਼ਵਾਸ ਕੰਸਟਰਕਸ਼ਨ ਕੰਪਨੀ ਹੈ, ਉਹਨੇ ਮੰਡੀ ਬੋਰਡ 'ਚ ਚੌਵੀ ਪੱਚੀ ਕਰੋੜ ਦੇ ਟੈਂਡਰ ਪਾਏ ਸੀਗੇ, ਪੰਦਰਾਂ ਕਰੋੜ ਸੋਲਾਂ ਕਰੋੜ ਦੇ ਟੈਂਡਰ ਪਾਏ ਸੀਗੇ। ਜਦੋਂ ਉਹਨਾਂ ਦੇ ਕਾਗਜ਼ ਵਾਚੇ ਗਏ ਤਾਂ ਇੱਕ ਅਸੀਂ ਐਫੀਡੇਵਿਟ ਦਿੰਦੇ ਹਾਂ, ਉਹ 'ਚ ਲਿਖਿਆ ਹੁੰਦਾ ਵੀ ਜੇ ਮੈਂ ਕੋਈ ਇਨਫੋਰਮੇਸ਼ਨ ਲੁਕੋਵਾਂ ਜਾਂ ਚੱਲ ਰਹੇ ਕੰਮਾਂ ਬਾਰੇ ਨਾ ਦੱਸਾਂ ਤਾਂ ਮੈਨੂੰ ਡੀਬਾਰ ਕੀਤਾ ਜਾਵੇ ਅਤੇ ਮੇਰੀ ਟੈਂਡਰ ਬਿਡ ਰੱਦ ਕੀਤੀ ਜਾਵੇ। ਉਹਨਾਂ ਦਾ ਜਿਹੜਾ ਐਫੀਡੇਵਿਟ ਵੀ ਨਾਲ ਲੱਗਿਆ, ਤੁਹਾਨੂੰ ਐਫੀਡੇਵਿਟ ਵੀ ਪੜ੍ਹਾ ਦਾਂਗੇ, ਜਨ ਕੱਢ ਕੇ ਰੱਖੀ। ਉਹਨਾਂ ਨੇ ਵੀਹ ਕਰੋੜ ਦੇ ਕੰਮ ਲੁਕੋ ਲਏ ਅਤੇ ਐਕਸ਼ਨ ਵਿਪਨ ਖੰਨਾ ਨੇ, ਜਿਹਦੇ ਕੋਲ ਐਸ ਸੀ ਦਾ ਚਾਰਜ ਵੀ ਹੈ, ਉਹਨਾਂ ਤੋਂ ਪੈਸੇ ਲੈ ਕੇ ਨਿਯਮਾਂ ਨੂੰ ਪਾਸੇ ਰੱਖ ਕੇ ਟੈਂਡਰ ਖੋਲ੍ਹਤੇ। ਹੁਣ ਇਹਦਾ ਕੀ ਕਰੋਗੇ? ਫਿਰ ਤਾਂ ਇਹ ਇਹ ਜੰਗਲ ਰਾਜ ਹੋ ਗਿਆ, ਫਿਰ ਤਾਂ ਕੋਈ ਕਾਨੂੰਨ ਨਹੀਂ ਰਹਿ ਗਿਆ।
ਇੰਨੇ ਕੁ ਪੈਸੇ ਇਕੱਠੇ ਕੀਤੇ ਅਫਸਰਾਂ ਨੇ। ਹੁਣ ਬਠਿੰਡੇ ਦੀ ਗੱਲ ਲਾ ਲਓ, ਬਠਿੰਡੇ ਜਿਹੜੇ ਟੈਂਡਰ ਹੋਏ ਹੈ, ਪਹਿਲਾਂ ਤਾਂ ਦੋ ਮਹੀਨੇ ਟੈਂਡਰ ਨਹੀਂ ਖੁੱਲ੍ਹੇ। ਸਾਨੂੰ ਬਲੈਕਮੇਲ ਕੀਤਾ ਵੀ ਟੈਂਡਰ ਤੁਸੀਂ ਦਸ ਪਰਸੈਂਟ ਡਾਊਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹ ਇਹ ਪੜਤਾ ਦੱਸ ਦਿਓ ਵੀ ਅੱਜ ਗੁਣਾ ਘਟਾਓ ਕਰ ਲਓ, ਤੁਹਾਡੀ ਮਾਈਨਿੰਗ ਕੀ ਕਹਿੰਦੀ ਹੈ? ਫੇਰ ਕਹਿੰਦੇ ਅਸੀਂ ਪੰਜ ਪਰਸੈਂਟ ਟੈਂਡਰ ਦੇਵਾਂਗੇ। ਅਤੇ ਜਿਹੜੇ ਬਠਿੰਡੇ ਦੇ ਅਫਸਰ ਹੈ, ਉਹਨਾਂ ਨੇ ਧੱਕੇ ਨਾਲ ਬਲੈਕਮੇਲ ਕਰਕੇ ਠੇਕੇਦਾਰਾਂ ਤੋਂ ਪੈਸੇ ਲੈ ਕੇ ਟੈਂਡਰ ਖੋਲ੍ਹੇ ਹੈ। ਇਹ ਭਗਵੰਤ ਮਾਨ ਜੀ ਨੂੰ ਸ਼ਰੇਆਮ ਦੱਸਣਾ ਚਾਹੁੰਦੇ ਆ, ਕੋਈ ਏਜੰਸੀ ਬਿਠਾਵੇ ਤਾਂ ਮੈਂ ਹੋਰ ਤਾਂ ਮੈਨੂੰ ਪਤਾ ਨਹੀਂ, ਨਾ ਹੀ ਮੈਂ ਕਿਸੇ ਭਰਾ ਨੂੰ ਕਹਾਂ, ਮੈਂ ਦੱਸੂਗਾ ਵੀ ਕਿਹਨੇ ਕਿੰਨੇ ਕਿੰਨੇ ਪੈਸੇ ਲੈ ਕੇ ਟੈਂਡਰ ਖੋਲ੍ਹੇ ਆ। ਸੌ ਸਵਾ ਸੌ ਕਰੋੜ ਦੇ ਟੈਂਡਰ ਸੀ, ਦੋ ਢਾਈ ਕਰੋੜ ਰੁਪਈਆ ਲੈ ਕੇ ਰੱਜ ਗਏ ਅਫਸਰ ਅਤੇ ਕੋਈ ਪੁੱਛਣ ਵਾਲਾ ਕੋਈ ਵਾਲੀ ਵਾਰਸ ਨਹੀਂ। ਤੁਹਾਨੂੰ ਇਹ ਵੀ ਦੱਸ ਦਿਆਂ ਮੈਂ, ਇੱਦੋਂ ਪਹਿਲਾਂ ਸਰਕਾਰਾਂ 'ਚ ਇਹ ਨਹੀਂ ਹੋਇਆ। ਠੀਕ ਹੈ, ਅਫਸਰ ਪੈਸੇ ਲੈਂਦੇ ਸੀ, ਪਰ ਇਹ ਜਿਹੀ ਅੰਨੀ ਇੱਥੇ ਕਿਤੇ ਨਹੀਂ ਮੱਚੀ। ਹੁਣ ਵੀ ਉੱਥੇ ਫਿਰ ਵਿਸ਼ਵਾਸ ਵਾਲੀ ਗੱਲ ਆ ਗਈ, ਉਹੀ ਐਫੀਡੇਵਿਟ ਇੱਥੇ ਦਿੱਤਾ ਉਹਨਾਂ ਨੇ। ਪਹਿਲਾਂ ਤਾਂ ਮੰਡੀ ਬੋਰਡ ਆਪਣੇ ਖੰਨੇ ਨੇ ਖੋਲ੍ਹੇ, ਹੁਣ ਇੱਥੇ ਜਿਹੜੇ ਦੋ, ਇੱਕ ਸੀ ਟੂ ਹੈ, ਇੱਕ ਪ੍ਰਾਂਤਕ ਮੰਡਲ ਹੈ, ਇੱਥੇ ਉਹਨਾਂ ਦੇ ਟੈਂਡਰ ਖੋਲ੍ਹਣ ਵਾਲੇ ਹੈ। ਮੈਂ ਚਿੱਠੀ ਪੱਤਰ ਲਿਖਿਆ, ਸਭ ਕੁਛ ਧਿਆਨ 'ਚ ਲਿਆਂਦਾ ਵੀ ਆਹ ਜਿਹੜੇ ਟੈਂਡਰ ਹੈ ਇਹ ਖੁੱਲ੍ਹ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਐਫੀਡੇਵਿਟ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਤੁਸੀਂ ਟੈਂਡਰ ਨਹੀਂ ਖੋਲ੍ਹ ਸਕਦੇ। ਪਰ ਇੱਥੇ ਇੱਕ ਐਕਸ਼ਨ ਹੈ, ਨਾਲ ਐਸੀ ਮਿਲ ਗਿਆ। ਪਹਿਲਾਂ ਐਸੀ ਸੀ ਜਿਹੜਾ, ਉਹ ਤਾਂ ਪੈਸੇ ਲੈ ਕੇ ਤੇ ਤਰਦਾ ਬਣਿਆ। ਹੁਣ ਨਵੇਂ ਐਸੀ ਆਏ ਹੈ, ਉਹ ਨਾਲ ਲਾ ਕੇ ਐਕਸ਼ਨ ਦੇ ਹਰੇਕ ਹਾਲਤ 'ਚ ਟੈਂਡਰ ਕੱਲ੍ਹ ਖੁੱਲ੍ਹ ਜਾਂਦੇ। ਜੇ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਮੈਂ ਪ੍ਰੈਸ ਨੂੰ ਸਭ ਕੁਛ ਦੱਸ ਰਿਹਾ ਵੀ ਕਿਵੇਂ ਤੁਸੀਂ ਕਾਨੂੰਨ ਛਿੱਕੇ 'ਤੇ ਟੰਗ ਰਹੇ ਹੋ, ਹੁਣ ਟੈਂਡਰ ਰੋਕੇ ਹੋਏ ਆ ਉਹਨਾਂ ਨੇ, ਕੱਲ੍ਹ ਤੱਕ ਇਹ ਵੀ ਟੈਂਡਰ ਖੋਲ੍ਹ ਸਕਦੇ ਆ। ਤਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਜਿਹੜੇ ਕੰਮ ਲਾਏ ਹੈ ਠੀਕ ਲਾਏ ਹੈ, ਸਾਡੇ ਨਾਲ ਇੱਕ ਮੀਟਿੰਗ ਤੁਸੀਂ ਕੀਤੀ ਸੀ, ਸਾਡੇ ਤਾਂ ਤੁਸੀਂ ਦੁੱਖ ਸੁਣਦੇ ਹੀ ਨਹੀਂ, ਤੁਸੀਂ ਤਾਂ ਉੱਤੇ ਕਹੀ ਜਾਂਦੇ ਕਰਪਸ਼ਨ ਖਤਮ ਹੈ। ਮੈਨੂੰ ਦੱਸੋ ਤੁਸੀਂ ਐਜ ਏ ਪ੍ਰਧਾਨ ਮੈਂ ਚੈਲੰਜ ਕਰਦਾ ਵੀ ਕਰਪਸ਼ਨ ਤਾਂ ਅੱਗੇ ਨਾਲੋਂ ਦੁੱਗਣੀ ਹੋ ਗਈ, ਕੋਈ ਅਫਸਰ ਨਹੀਂ ਪੈਸੇ ਛੱਡਦਾ, ਭੁੱਖੇ ਅੰਨੇ ਮੱਚੀ ਫਿਰਦੀ ਹੈ ਪੈਸੇ ਲੈਣ ਦੀ। ਤਾਂ ਸਾਡੀ ਬੇਨਤੀ ਹੈ ਵੀ ਤੁਸੀਂ ਵੀ ਐਕਸਨਾਂ ਤੋਂ ਪੁੱਛੋ, ਜੇ ਮੁੱਕਰਨਗੇ। ਪ੍ਰਾਪਰਟੀਆਂ ਲੈ ਲਈਆਂ ਐਕਸਨਾਂ ਨੇ, ਅੱਠ ਅੱਠ ਕਰੋੜ ਦੀਆਂ ਪ੍ਰਾਪਰਟੀਆਂ ਲੈ ਲਈਆਂ। ਮੈਂ ਹੁਣ ਨਾਂ ਨਹੀਂ ਨਸ਼ਰ ਕਰਨਾ ਚਾਹੁੰਦਾ, ਜੇ ਜਮ੍ਹਾਂ ਮੇਰੇ ਸਿਰ ਤੋਂ ਦੀ ਪਾਣੀ ਫਿਰ ਗਿਆ ਤੇ ਫਿਰ ਮੈਂ ਨਾਂ ਦੱਸੂਗਾ ਔਰ ਤੁਹਾਨੂੰ ਜਗ੍ਹਾ ਦੱਸੂਗਾ ਪੂਰੀ ਪਰਫੈਕਟ ਵੀ ਇੱਥੇ ਇੱਥੇ ਕਰਕੇ ਪੈਸੇ ਇਕੱਠੇ ਕਰਕੇ ਇੱਕ ਇੱਕ ਅਫਸਰ ਅੱਠ ਅੱਠ ਕਰੋੜ ਦੀ ਪ੍ਰਾਪਰਟੀ ਲੈ ਰਿਹਾ। ਤਾਂ ਦੱਸੋ ਠੇਕੇਦਾਰ ਕਿੱਧਰ ਨੂੰ ਜਾਣਗੇ? ਇੱਕ ਟੈਂਡਰ ਪਾਉਣ ਵਾਸਤੇ ਪੰਜਾਹ ਹਜ਼ਾਰ ਤੋਂ ਡੂਢ ਲੱਖ ਰੁਪਈਆ ਠੇਕੇਦਾਰ ਦਾ ਲੱਗ ਜਾਂਦਾ ਹੈ। ਤਾਂ ਠੇਕੇਦਾਰ ਦਾ ਹੱਥ ਜੋੜਨੀ ਹੈ, ਉਹ ਜਿਹੜਾ ਜੋ ਟੈਂਡਰ ਰੀਕਾਲ ਹੋ ਜਾਣ ਤੇ ਸਾਡਾ ਡੂਢ ਲੱਖ ਰੁਪਈਆ ਗਿਆ, ਤਾਂ ਫਿਰ ਅਸੀਂ ਤਾਂ ਹੱਥ ਜੋੜਨੀ ਹੈ ਵੀ ਟੈਂਡਰ ਰੀਕਾਲ ਨਾ ਕਰੋ, ਸਾਡਾ ਡੂਢ ਲੱਖ ਜਾਊਗਾ। ਵੀ ਠੇਕੇਦਾਰ ਕਹਿ ਦੂ ਦੇ ਦਿਓ ਲੱਖ, ਡੂਢ ਲੱਖ ਦਾ ਬਚੂਗਾ। ਇਹ ਬਲੈਕਮੇਲਾਂ ਬਹੁਤ ਵੱਡੇ ਪੱਧਰ 'ਤੇ ਚੱਲ ਰਹੀਆਂ, ਇਹਨਾਂ ਨੂੰ ਸਰਕਾਰ ਰੋਕੇ। ਹੈ ਤਾਂ ਹੱਦ ਇਸ ਗੱਲ ਦੀ ਰਹਿ ਗਈ ਵੀ ਇੱਕ ਅਫਸਰ ਮਿਨਿਸਟਰ ਦੇ ਪੈਸੇ ਮੰਗ ਰਿਹਾ ਸੀ, ਕਹਿੰਦਾ ਪੀਡਬਲਯੂ ਮਿਨਿਸਟਰ ਪੈਸੇ ਮੰਗਦਾ। ਪਰ ਜਦੋਂ ਅਸੀਂ ਇਹਦੀ ਤਹਿ ਤੱਕ ਗਏ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਉਹ ਅਫਸਰ ਆਪ ਹੀ ਪੈਸੇ ਖਾਣ ਨੂੰ ਫਿਰਦਾ ਸੀਗਾ। ਅਸੀਂ ਰੋਕਿਆ, ਉਹਨੂੰ ਝਟਕਿਆ ਵੀ ਬਾਜ ਆ ਜਾ, ਤੂੰ ਬਹੁਤ ਪੈਸੇ ਖਾ ਲਏ, ਹੁਣ ਨਾ ਖਾ।
ਆਹਲੂਵਾਲੀਆ ਸਾਹਿਬ, ਤੁਸੀਂ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਬੇਸ ਕੀ ਹੈ ਇਸ ਗੱਲ ਦਾ ਜਿਹੜੇ ਵੀ ਤੁਸੀਂ ਲਗਾ ਰਹੇ ਹੋ?
ਜਦੋਂ ਕੋਈ ਏਜੰਸੀ ਇਹਨਾਂ ਨੂੰ ਇਹਦੀ ਕੋਈ ਇਨਕੁਆਇਰੀ ਕਰੂਗੀ, ਇਕੱਲੇ ਇਕੱਲੇ ਠੇਕੇਦਾਰ ਕੋਲ ਜਾਊਗੀ, ਠੇਕੇਦਾਰ ਓਪਨ 'ਚ ਤਾਂ ਨਹੀਂ ਹੋਣਗੇ, ਤਾਂ ਉਹ ਠੇਕੇਦਾਰ ਖੁੱਲ੍ਹ ਕੇ ਦੱਸੂਗਾ ਉਹਦਾ ਦਰਦ ਅਤੇ ਦੱਸੂਗਾ ਉਹ।
ਨਹੀਂ, ਐਵੀਡੈਂਸ ਕੀ ਹੋਏਗੀ ਤੁਹਾਡੇ?
ਜੇ ਤੁਸੀਂ ਨਹੀਂ ਦੱਸ ਰਹੇ ਤਾਂ ਠੇਕੇਦਾਰ ਇਕੱਲਾ ਕਿਉਂ ਦੱਸੂਗਾ ਜੀ? ਫਿਰ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਸੀ, ਮਿਨਿਸਟਰ ਕਹਿੰਦਾ ਮੈਂ ਮੰਗੇ ਨਹੀਂ, ਤੇ ਅਫਸਰ ਦੀ ਇੰਨੀ ਕਿਵੇਂ ਜੁਰਤ ਹੋ ਗਈ? ਕੀ ਇਹ ਜਿਹੜੇ ਟੈਂਡਰ ਨੇ, ਕੀ ਇਹ ਪੂਲ ਹੋਏ ਸੀਗੇ ਪਹਿਲਾਂ, ਜਾਂ ਕੋਈ ਬੰਦਾ ਇਹੋ ਜਿਹੀ ਵੀ ਗੱਲ ਸਾਹਮਣੇ ਆਈ ਹੈ ਵੀ ਉਹ ਬੰਦਾ ਜਿਹਨੂੰ ਟੈਂਡਰ ਨਿਕਲਿਆ ਉਹ ਇਕੱਲਾ ਹੀ ਪਾਸੇ ਹੋ ਗਿਆ ਤੁਹਾਡੇ ਤੋਂ? ਇਹੋ ਜਿਹੀ ਕੀ ਗੱਲ ਆਈ ਹੈ?
ਇਕੱਲਾ ਪਾਸੇ ਨਹੀਂ ਹੋਇਆ, ਟੈਂਡਰ ਕੋਈ ਪੂਲ ਨਹੀਂ ਹੋਈ ਸੀ, ਉਹਨੇ ਟੈਂਡਰ ਵੱਧ ਲੈਸ ਪਾਤੇ ਸੀ, ਚਲੋ ਪਾਤੇ ਸੀ, ਨਿਕਲੇ ਹੁਣ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਉੱਤੇ, ਪਰ ਕਾਗਜ਼ ਤਾਂ ਦੇਖਣੇ ਚਾਹੀਦੇ ਆ ਨਾ। ਉਹਦੇ ਕਾਗਜ਼ ਦੇਖੋ, ਜੇ ਕਾਗਜ਼ ਸਹੀ ਤਾਂ ਕੱਢ ਦਿਓ। ਜੇ ਇੱਕ ਐਫੀਡੇਵਿਟ 'ਚ ਲਿਖਿਆ ਵੀ ਜੇ ਸਾਨੂੰ ਕੋਈ ਕੰਮ ਲੁਕੋਜੇ, ਕੰਸੀਲਡ ਲਫ਼ਜ਼ ਹੈ, ਜੇ ਅਸੀਂ ਕੰਮ ਕੋਈ ਲੁਕੋਜੇ ਜਾਂ ਅਸੀਂ ਝੂਠ ਮਾਰੀਏ ਤਾਂ ਸਾਨੂੰ ਡੀਬਾਰ ਕੀਤਾ ਜਾਵੇ, ਬਲੈਕਲਿਸਟ ਕੀਤਾ ਜਾਵੇ ਅਤੇ ਸਾਡੇ ਟੈਂਡਰ ਰੱਦ ਕੀਤੇ ਜਾਣ। ਉਹਨਾਂ ਨੇ ਪੰਦਰਾਂ ਕਰੋੜ ਦੇ ਕੰਮ ਟੈਂਡਰ 'ਚ ਦੱਸੇ ਹੀ ਨਹੀਂ, ਤਾਂ ਜੇ ਦੱਸੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਅੱਗੇ ਵੀ ਅਠਾਈ ਅਠਾਈ ਪਰਸੈਂਟ ਤੁਹਾਨੂੰ ਉੱਥੇ ਪਰ ਨੂੰ ਕੰਮ ਮਿਲੇ ਹੀ ਹੈ। ਪੂਲ ਦੀ ਗੱਲ ਹੈ ਜਿਹੜੀ, ਅਸੀਂ ਪਾਏ ਸੀ ਕੰਮ ਚਾਰ ਤੋਂ ਪੰਜ ਪਰਸੈਂਟ ਕੰਮ ਪਏ ਸੀਗੇ, ਕਿਤੇ ਪੰਜ ਸੀ, ਕਿਤੇ ਛੇ ਸੀ। ਜੇ ਪੂਲ ਹੋਵੇ ਤਾਂ ਉੱਥੇ ਦੋ ਢਾਈ ਪਰਸੈਂਟ ਕੰਮ ਜਾਂਦੀ ਹੈ, ਛੇ ਪਰਸੈਂਟ ਸੀਗਾ ਅਤੇ ਛੇ ਤੋਂ ਵੀ ਦਸ ਕਰਾਉਂਦੇ ਸੀਗੇ ਅਤੇ ਫਿਰ ਇਹਨਾਂ ਨੇ ਕੰਮ ਲੈ ਦੇ ਕੇ ਅਲਾਊਡ ਕੀਤੀ ਹੈ।
ਇਹ ਕਿਵੇਂ ਜਿਹੜਾ ਆਨਲਾਈਨ ਫਿਰ ਕਿਵੇਂ ਪਹਿਲਾਂ ਇਹ ਪਹਿਲਾਂ ਤੁਹਾਨੂੰ ਆਖਿਆ ਵੀ ਇੰਨਾ ਡਾਊਨ ਪਾਉਣਾ ਤੁਸੀਂ ਕਿ ਚੱਲਦੇ
ਕੀ ਲਾ- ਲੱਗਦਾ ਨਾ?
ਨਹੀਂ ਨਹੀਂ, ਜਦੋਂ ਬੈੱਡ ਖੁੱਲ੍ਹ ਜਾਂਦੀ ਹੈ, ਜਦੋਂ ਬੈੱਡ ਇਹ ਚਿੱਠੀਆਂ ਕੱਢ ਦਿੰਦੇ ਹੈ ਵੀ ਟੈਂਡਰ ਡਾਊਨ ਕਰੋ।
ਬਿੱਡ ਦੇ ਵਿੱਚ ਡਾਊਨ ਕੀਤਾ? ਠੀਕ ਹੈ।
ਫਿਰ ਜਦੋਂ ਟੈਂ ਅਸੀਂ ਚਿੱਠੀ ਜਵਾਬ ਦੇਣ ਵਾਸਤੇ ਜਾਂਦੇ ਹਾਂ ਵੀ ਟੈਂਡਰ ਤਾਂ ਆਨਲਾਈਨ ਵੀ ਨਿਕਲੇ, ਇਹ ਕਹਿੰਦੇ ਨਹੀਂ, ਉੱਤੋਂ ਤੁਹਾਨੂੰ ਹਦਾਇਤ ਹੈ, ਫਿਰ ਅਸੀਂ ਟੈਂਡਰ ਰੀਕਾਲ ਕਰਾਂਗੇ, ਤੁਹਾਡੇ ਇੰਨੇ ਟੈਂਡਰ ਹੈ, ਅਤੇ ਨਹੀਂ ਤਾਂ ਫਿਰ ਉੱਤੇ ਅਸੀਂ ਕਨਵੈਂਸ ਕਰਾਂਗੇ, ਸਾਨੂੰ ਪੈਸੇ ਦਿਓ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਅਧਿਕਾਰੀ ਕਰੀ ਜਾਂਦੇ ਆ, ਤੁਸੀਂ ਸਰਕਾਰ ਤੱਕ ਨਹੀਂ ਗੱਲ ਪਹੁੰਚਾਈ। ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਆ ਕਿ ਭ੍ਰਿਸ਼ਟਾਚਾਰ ਖਤਮ ਕਰਤਾ, ਭ੍ਰਿਸ਼ਟਾਚਾਰੀ ਇੰਨੇ ਫੜ ਲਏ, ਥਾਂ ਥਾਂ ਤੇ ਬੋਰਡ ਲੱਗੇ ਹੁੰਦੇ ਆ, ਤੁਸੀਂ ਸਰਕਾਰ ਤੱਕ ਕੋਈ ਗੱਲ ਨਹੀਂ ਪਹੁੰਚਾ ਰਹੇ। ਕੀ ਕਾਰਨ ਕੀ ਹੈਗਾ? ਕਿੱਥੇ ਮਿਸ- ਜੇ ਕੀ ਅਧਿਕਾਰੀ ਸਰਕਾਰ ਨਾਲ ਮਿਲੇ ਆ, ਸਰਕਾਰ ਦੇ ਕਹਿਣ ਤੇ ਹੋ ਰਿਹਾ ਜੋ ਕੁਝ ਹੋ ਰਿਹਾ?
ਜਿਹੜੇ ਟੈਂ ਦੇਖੋ, ਸਰਕਾਰ ਤੱਕ ਗੱਲ ਪਹੁੰਚਾਉਣ ਦਾ ਇੱਕੋ ਜਰੀਆ ਹੁੰਦਾ,
ਹੂੰ
ਤੁਸੀਂ ਸਾਰੇ ਭਰਾ ਪ੍ਰੈਸ, ਅਤੇ ਅੱਜ ਮੈਂ ਬੈਠਾ ਸਰਕਾਰ ਤੱਕ ਗੱਲ ਪਹੁੰਚਾਉਣ ਵਾਸਤੇ ਹੀ ਬੈਠਾ, ਜਿਹੜਾ ਮੈਂ ਐਡਾ ਵੱਡਾ ਗੱਲਾਂ ਕਹਿ ਰਿਹਾ ਅਤੇ ਮੈਂ ਤਾਂ ਚੈਲੰਜ ਕਰਦਾ ਵੀ ਜੇ ਮੈਂ ਗਲਤ ਹਾਂ ਤਾਂ ਕੋਈ ਅਫਸਰ ਮੇਰੇ 'ਤੇ ਕਾਨੂੰਨੀ ਕਾਰਵਾਈ ਕਰ ਲੇ, ਜੇ ਮੈਂ ਸਹੀ ਹਾਂ ਤਾਂ ਮੈਂ ਇੱਕ ਇੱਕ ਪੁਆਇੰਟ ਦੱਸੂੰਗਾ।
ਹੂੰ ਹੂੰ
ਜਿਹੜੀ ਮੈਂ ਜਾਇਦਾਦ ਦੀ ਗੱਲ ਕੀਤੀ ਹੈ ਮੈਂ ਉਹ ਵੀ ਦੱਸੂੰਗਾ ਵੀ ਕਿੱਥੇ ਲਈ ਹੈ, ਜਿਹੜਾ ਪਰ
ਨਹੀਂ, ਜ਼ਿਆਦਾ ਕਿਸ ਕੋ- ਅਧਿਕਾਰੀ ਕਿਸ ਲੈਵਲ ਦਾ ਹੈਗਾ ਜਿਹਦਾ ਜ਼ਿਆਦਾ ਕੋਈ ਐਕਸੀਅਨ ਲੈਵਲ ਦਾ, ਐਸਡੀਓ ਲੈਵਲ ਦਾ, ਜੇਈ ਲੈਵਲ, ਕਿਸ ਤਰ੍ਹਾਂ?
ਐਕਸ਼ਨ ਲੈਵਲ ਦਾ ਹੋਊਗਾ।
ਅੱਛਾ, ਐਕਸੀਅਨ ਲੈਵਲ ਦੇ ਅਧਿਕਾਰੀ ਨੇ।
ਪਰ ਉਹ ਐਂ ਹੁੰਦਾ ਵੀ ਹਜੇ ਤੱਕ ਆਪਾਂ, ਮੈਂ ਇੰਨੀ ਦੂਰ ਨਹੀਂ ਜਾਣਾ, ਉਹਦਾ ਮੈਂ ਤੁਹਾਨੂੰ ਦੱਸ ਦਿੱਤਾ, ਅਗਲੇ ਕੰਨ ਹੋ ਗਏ, ਪਰ ਸਰਕਾਰ ਤੱਕ ਜਿਹੜਾ ਪਹੁੰਚਾਉਂਦਾ, ਮੈਂ ਚਿੱਠੀਆਂ ਪੱਤਰ ਵੀ ਲਿਖੀ ਹੈ ਵੀ ਤੁਸੀਂ ਟੈਂਡਰ ਗਲਤ ਖੋਲ੍ਹ ਰਹੇ ਹੋ। ਇੱਕ ਦਸ ਚਿੱਠੀਆਂ ਮੈਂ ਲਿਖੀਆਂ ਉਹਨਾਂ ਨੂੰ, ਮੇਰੇ ਕੋਲ ਇਹ 'ਚ ਮੋਬਾਇਲ 'ਚ ਹੈਗੀ ਮੇਰੀ ਚਿੱਠੀਆਂ, ਜਵਾਬ ਹੈਗੇ।
ਇਹ ਕਿਹੜੇ ਕਿਹੜੇ ਕੰਮਾਂ ਦੇ ਟੈਂਡਰ ਸੀਗੇ?